ਉਹ ਟ੍ਰੱਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਬਾਅਦ ਚੋਂ ਸਾਡੇ ਕੋਲੋਂ ਇਹਨਾਂ ਨੇ ਇੱਕ ਸਟੇਜ ਦਿੱਤੀ ਇਹਨਾਂ ਨੇ ਮੇਰੀ 3-4 ਜਵੀ ਨੂੰ ਕਿ ਇਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ ਮਾਂ ਨੇ ਕੁੜੀ ਜੀ ਨੇ ਕਿ ਮੇਰੀ ਲੜਕੀ ਨੂੰ ਇਦਾਂ ਜ਼ਿਆਦਾ ਚਾਸਾ ਦੇ ਕੇ ਉਹ ਲਾ ਕੇ ਲੈ ਗਿਆ ਜਿਸ ਤਰ੍ਹਾਂ ਤਾਂ ਅਸੀਂ ਪਾਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਸੁਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਇਆ ਗਿਆ 164 ਦੇ ਬਿਆਨਾਂ ਤੋਂ ਜਿਹੜਾ 0376 ਪੋਸਟਕਾਡ ਦਾ ਵਾਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਤੇ ਕਿਹੜੀ ਕਿਹੜੀ ਧਰਵਾਂ ਨੇ ਇਹਦੇ ਵਿੱਚ 376 ਇਹ ਸ਼ੇਪ ਪੋਸਟਕਵੈਟ 363 368 ਆਈ ਪੀਸੀ ਦਾ ਪਤਾ ਦਰ ਦਿੱਤਾ। ਇਹਨਾਂ ਰਿਵਰ ਕੇ ਲਈ ਇਹ ਵੀ ਕੁੜੀ ਦੀ ਉਮਰ 14.5 ਸਾਲ ਦਾ ਕਰੀਬ ਹੈਗੀ ਆ ਜਿੱਦਾਂ ਕਿ ਅਹੀਂ ਬਾਕੀ ਡਾਕ ਦਾ ਸਕੂਲ ਤੋਂ ਰਿਕਾਰਡ ਅਨਸਰ ਕਰਦਾ ਹੈ। ਮੁੰਡੇ ਦੀ ਉਮਰ ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ। ਸਿਰ ਕੋਈ ਗੈਰਹੀ ਦੀ ਮੁੰਡੇ ਨਾਲ ਪਹਿਲਾਂ ਵੀ ਰਾਈਗਾਮਾ 35000 ਰੁਪਏ ਦੇ ਹੋਇਆ ਸੀ। ਇਹ ਉਹਨਾਂ ਨੇ ਆਪਸ ਵਿੱਚ ਬਾਰ ਬਾਰ ਕੋ ਕੀਤਾ ਹੋਵੇ ਕੀਤਾ ਹੋਵੇ ਵਜੇ ਪਰ ਤਫਤੀਸ਼ ਚੱਲੀ ਅਹੀਂ ਤਫਤੀਸ਼ ਸਾਰੇ ਤਪਨੇ ਆਵਾਂਗੇ। ਇਹ ਸਾਮੀਆਂ ਨਾਂ ਦੀ ਲੜਕੀ ਹੈ ਜੋੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਹੈ। ਇਹ ਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਸਪਾਲ ਸਿੰਘ ਟਿੰਡਵਾਲੇ ਚੱਕ ਦਾ ਇਹਦੇ ਨਾਲ ਫੇਰ ਹੋ ਗਿਆ ਸੀ ਇਹ ਫੇਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ ਚ ਲੈ ਕੇ ਨੂੰ ਜਾਂਦਾ ਰਿਹਾ ਕੁੜੀ ਨੂੰ ਬਾਅਦ ਚਾ ਸਾਡੇ ਕੋਲੋਂ ਇਹਨਾਂ ਦੇ ਇੱਕ ਸਟੇਜ ਦਿੱਤੀ ਇਹਨਾਂ ਨੇ ਮੇਰੀ 3 4 24 ਨੂੰ ਇਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ ਮਾਂ ਨੇ ਕੁੜੀ ਦੀ ਨੇ ਕਿ ਮੇਰੀ ਲੜਕੀ ਨੂੰ ਇਦਾਂ ਵਿਆਹ ਦਾ ਝਾਂਸਾ ਦੇ ਕੇ ਉਹ ਲਾ ਕੇ ਲੈ ਗਿਆ ਜਿਸ ਤਰ੍ਹਾਂ ਤਾਂ ਅਸੀਂ ਪਾਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਸਪਾਲ ਸਿੰਘ ਨੂੰ ਰੈਸਟ ਕੀਤਾ ਗਿਆਵਾ ਕੁੜੀ 164 ਦੇ ਬਿਆਨ ਕਰਾਇਆ ਗਿਆ 164 ਦੇ ਬਿਆਨਾਂ ਤੋਂ ਜਿਹੜਾ ਜ਼ੁਰਮ 376 ਪੋਸਟਕ੍ਰਿਡ ਦਾ ਵੱਧਾ ਜ਼ੁਰਮ ਕਰਕੇ ਦੋਸ਼ੀ ਦੀ ਗ੍ਰਫਤਾਰੀ ਕੀਤੀ ਗਈ ਸਰ ਕਿਹੜੀ ਕਿਹੜੀ ਧਾਰਾ ਲੱਗੀ ਇਹਦੇ ਵਿੱਚ 376 ਤੇ 6 ਪੋਸਟਕ੍ਰਿਡ 363 366 ਆਈਪੀਸੀ ਤਹਿਤ ਪੁਸਤਾ ਦਰਜ ਕੀਤਾ ਗਿਆ ਇਹਨਾਂ ਦੀ ਉਮਰ ਕਿੰਨੀ ਸੀ ਇਹ ਵੀ ਕੁੜੀ ਦੀ ਉਮਰ 14.5 ਸਾਲ ਦੇ ਕਰੀਬ ਹੈਗੀ ਆ ਜਿੱਦਾਂ ਕਿ ਅਸੀਂ ਬਾਕੀ ਡਾਕ ਦਾ ਸਕੂਲ ਤੋਂ ਰਿਕਾਰਡ ਅਨੁਸਾਰ ਕਰਦਾ ਹੈ ਮੁੰਡੇ ਦੀ ਉਮਰ ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ ਸਰ ਕੋਈ ਗੈਰ ਹੈ ਦੀ ਮੁੰਡੇ ਵਾਲਿਆਂ ਦਾ ਪਹਿਲਾਂ ਵੀ ਰਾਇਗਾਮਾ 30000 ਦੇ ਵਾਅਦੇ ਸੀ ਇਹਨਾਂ ਨੇ ਆਪਸ ਵਿੱਚ ਬਾਰ ਬਾਰ ਕੋ ਕੀਤਾ ਹੋਵੇ ਕੀਤਾ ਹੋਵੇ ਪਰ ਤਫ਼ਤੀਸ਼ ਜਾਰੀ ਹੈ ਤਫ਼ਤੀਸ਼ ਸਾਰੇ ਤਪਨੇ ਆਵਾਂਗੇ